ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਇਨ ਪੈਰਿਸ। ਹੁਣ ਮੈਂ ਪੈਰਿਸ ਦੇ ਪਿੰਡ Le Bourget ਘੁੰਮ ਰਿਹਾ। ਨਾਲ ਦੇ ਮੁੰਡੇ ਸਾਰੇ ਕੰਮ ਕਾਰਾਂ ਤੇ ਚੱਲ ਗਏ ਨੇ। ਅੱਜ ਬਰਫ਼ ਵੀ ਇੰਨੀ ਪਈ, ਰਾਤੀ ਮੀਂਹ ਪੈਣ ਬਰਫ਼ ਸਾਫ਼ ਹੋਈ। ਫਿਰ ਮੈਂ ਘਰ ਬੈਠਾ ਬੋਰ ਹੁੰਦਾ, ਮੈਂ ਮੈਂ ਕਿਹਾ ਥੋੜ੍ਹਾ ਘੁੰਮ ਫਿਰ ਆਈਏ। ਚਲੋ ਆ ਜਾਓ ਫਿਰ ਆਪਣੇ ਨਾਲ ਤੁਹਾਨੂੰ ਵੀ ਘੁਮਾਉਂਦੇ। ਓਕੇ, ਥੋੜ੍ਹਾ ਅੱਗੇ ਜਾ ਕੇ ਇੱਕ ਵਧੀਆ ਚੌਂਕ ਆ ਨਾ, ਉੱਥੇ ਦੇਖਣ ਵਾਲਾ ਬੜਾ ਕੁਝ। ਦੇਖੋ ਕਿੱਡੇ ਸੋਹਣੇ। ਕੱਲ੍ਹ ਜਦੋਂ ਆਪਾਂ ਇੱਥੇ ਘੁੰਮਣ ਨਿਕਲੇ ਉਦੋਂ ਇੱਥੇ ਬਰਫ਼ ਹੀ ਬਰਫ਼ ਸੀ। ਰਾਤੀ ਵਧੀਆ ਮੀਂਹ ਪਿਆ, ਹੁਣ ਬਿਲਕੁਲ ਸਾਫ਼ ਹੋ ਗਿਆ ਸਾਰਾ ਕੁਝ। ਅੱਜ ਕਾਫੀ ਰੌਣਕ ਵੀ ਹੈ। ਅੱਗੇ ਜਾ ਕੇ ਦਿਖਾਉਂਦੇ ਹੋਰ ਵੀ ਬੜੀ ਰੌਣਕ ਹੋਣੀ। ਮੈਂ ਕਿਹਾ ਦਸ ਦਿਨ ਜਰਮਨ ਤੇ ਦਸ ਦਿਨ ਫਰਾਂਸ ਘੁੰਮ ਕੇ ਜੀਵਨ ਸਫਲਾ ਕਰ ਲਈਏ। ਸਾਰੇ ਕਹਿੰਦੇ ਤੂੰ ਵੀ ਇੱਥੇ ਰਹਿ, ਪਰ ਮੁਸੀਬਤ ਸਾਹਿਬ ਸੁਣਦਾ ਹੈ ਨਹੀਂ। ਆ ਚੱਲਾਂਗੇ ਘੁੰਮ ਫਿਰ ਕੇ ਵਾਪਸ ਚੱਲਦੇ, ਪੰਜਾਬ ਵਰਗੀ ਮੌਜ ਵੀ ਆਉਂਦੀ ਹੈ। ਆਹ ਦੇਖ ਸ਼ਹਿਰ ਆ ਗਿਆ। ਇੱਥੇ ਕਾਲੇ ਬਹੁਤ ਜ਼ਿਆਦਾ, ਕਾਲੇ ਅਰਬੀ, ਬੰਗਲਾਦੇਸ਼ੀ, ਪੰਜਾਬੀ ਘੱਟ ਦਿਖਦੇ ਨੇ, ਉਹ ਕੰਮਾਂ ਤੋਂ ਲੱਗੇ ਰਹਿੰਦੇ। ਕਾਲੇ ਅਰਬੀ ਉਹ ਜ਼ਿਆਦਾਤਰ ਵਿਹਲੇ ਰਹਿੰਦੇ। ਇਹ ਛੋਟੇ ਛੋਟੇ ਮਾਰਕੀਟ ਆ, ਤੋਂ ਅੱਗੇ ਬਹੁਤ ਵੱਡੀਆਂ ਸੁਪਰ ਮਾਰਕੀਟ ਵੀ ਹੈਗੀਆਂ। ਫਿਲਹਾਲ ਇਹ ਛੋਟੀ ਮਾਰਕੀਟ, ਥੋੜ੍ਹਾ ਅੱਗੇ ਜਾਵਾਂਗੇ ਫਿਰ ਸੁਪਰ ਮਾਰਕੀਟ ਦਿਖਾਵਾਂਗੇ। ਉਹ ਖੜੀ ਸਿਟੀ ਬੱਸ ਬੜੇ ਵਧੀਆ। ਇਸ ਥਾਂ ਦਾ ਮੇਨ ਚੌਂਕ ਹੈ। ਰਾਤ ਬੜੀ ਚਹਿਲ ਪਹਿਲ ਹੈ ਕਿਉਂਕਿ ਉਹ ਕੰਮ ਧੰਦਾ ਤੋਂ ਵਿਹਲੇ ਹੋ ਜਾਂਦੇ ਨੇ ਬੰਦੇ, ਸ਼ਾਮ ਨੂੰ ਵਾਹਵਾ ਇਕੱਠੇ ਹੁੰਦੇ। ਇੱਥੇ ਕਹਿੰਦੇ ਰਾਤ ਨੂੰ ਫੋਨ ਧਿਆਨ ਨਾਲ ਫੜ ਕੇ ਘੁੰਮਣਾ ਪੈਂਦਾ ਕਿਉਂਕਿ ਕਿਸੇ ਫੋਨ ਖਿੱਚ ਕੇ ਭੱਜ ਜਾਂਦਾ। ਪਰ ਆਪਾਂ ਨੂੰ ਪੰਜਾਬੀ ਹੁਣ ਵੀ ਖਿੱਚ ਕੇ ਭੱਜ, ਫਿਰ ਦੱਸਾਂਗੇ ਇਹਨੂੰ। ਓਕੇ।
ਆਪਾਂ ਨੂੰ ਇੱਥੇ ਕੋਈ ਬਹੁਤੀ ਜਾਣਕਾਰੀ ਤਾਂ ਹੈਗੀ ਹੈ, ਫਿਰ ਵੀ ਜਿੰਨਾ ਕੁ ਘੁੰਮ ਸਕਣਾ ਘੁੰਮਣ। ਇਹ ਅੰਡਰ ਪਾਸ, ਦੂਜੇ ਪਾਸੇ ਜਾਣਾ ਹੋਵੇ ਇੱਥੋਂ ਆਣ ਜਾਣ ਕਰਦੇ ਨੇ ਲੋਕੀ। ਐ ਸਿਟੀ ਬੱਸਾਂ ਲੱਗੀਆਂ ਨੇ, ਦੇਖੋ ਕਿੰਨੀਆਂ ਸੋਹਣੀਆਂ। ਇੱਥੇ ਸਿਰਫ ਸਾਈਕਲ ਚਲਾਉਣ ਵਾਲੇ ਜਾ ਸਕਦੇ। ਥੋੜਾ ਹੋਰ ਅੱਗੇ ਚੱਲਦੇ, ਫੇਰ ਵੇਖਦੇ। ਅੱਜ ਠੰਡ ਵੈਸੇ ਘੱਟ, ਕੱਲ੍ਹ ਪਰਸੋਂ ਬਹੁਤ ਜ਼ਿਆਦਾ ਠੰਡ ਸੀ। ਇੱਥੇ ਨਿੱਕਾ ਜਿਹਾ ਬਾਜ਼ਾਰ ਲਾਇਆ ਬਾਈ ਨੇ। ਥੋੜਾ ਅੱਗੇ ਚੱਲਦੇ ਹਾਂ, ਫਿਰ ਦਿਖਾਉਂਦੇ। ਮੈਂ ਪਾਕਿਸਤਾਨੀ ਪਤਾ ਨਹੀਂ ਬੰਗਲਾਦੇਸ਼ੀ ਸਲਵਾਰ ਕਮੀਜ਼ ਤੋਂ ਪਤਾ ਲੱਗ ਜਾਂਦਾ। ਲੱਗਦਾ ਅੱਜ ਮੌਸਮ ਚੰਗੀ ਤਰ੍ਹਾਂ ਸਾਫ਼ ਹੋ ਜੂ। ਬੜਾ ਵਧੀਆ ਬਸ। ਥੋੜਾ ਬਹੁਤਾ ਗੰਦ ਇੱਥੇ ਵੀ ਪਾਉਂਦੇ ਹਨ। ਮੈਂ ਪਿੰਡ ਸ਼ਹਿਰ ਦੀ ਹੱਦ ਤੋਂ ਬਾਹਰ ਆ ਗਿਆ, ਹੁਣ ਵਾਪਸ ਚੱਲ। ਨਾਲ ਦਿਆਂ ਨੇ ਕਿਹਾ ਜ਼ਿਆਦਾ ਦੂਰ ਨਹੀਂ ਜਾਣਾ, ਕਿਉਂਕਿ ਇੱਕ ਤਾਂ ਉਹ ਕਹਿੰਦੇ ਤੈਨੂੰ ਰਸਤੇ ਦਾ ਨਹੀਂ ਪਤਾ, ਕਰਨਾ ਭੁੱਲ ਜਾਵੀਂ, ਬਾਹਰ ਵਾਈਫਾਈ ਵੀ ਹੈ ਨਹੀਂ, ਸਿਮ ਵੀ ਨਹੀਂ ਚੱਲਦੀ, ਘਰ ਤੇ ਵਾਈਫਾਈ ਤੇ ਗੱਲਬਾਤ ਕਰ ਲਈ। ਉਹ ਦੂਜਾ ਉਹ ਕਹਿੰਦੇ ਇੱਥੇ ਪੁਲਿਸ ਦਾ ਪੰਗਾ ਬੜਾ ਪੈਂਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਕੋਲ ਵੀਜ਼ਾ ਹੈਗਾ। ਉਹ ਕਹਿੰਦੇ ਵੀਜ਼ੇ ਵੂਜ਼ੇ ਦੀ ਗੱਲ ਨੀ, ਉਹਨਾਂ ਨੇ ਸ਼ੱਕ ਕਰਕੇ ਫੜ ਲਿਆ, ਤੈਨੂੰ ਭਾਸ਼ਾ ਨਹੀਂ ਸਮਝ ਆਉਂਦੀ, ਐਵੇਂ ਦੋ ਦਿਨ ਥਾਣੇ ਤੜੀ ਰੱਖਣੀ, ਮੁੜ ਪਤਾ ਹੀ ਨਾ ਲੱਗਣਾ। ਮੈਂ ਕਿਹਾ ਠੀਕ ਹੈ। ਇਸ ਕਰਕੇ ਜ਼ਿਆਦਾ ਦੂਰ ਨਹੀਂ ਗਿਆ, ਦੋ ਤਿੰਨ ਕਿਲੋਮੀਟਰ ਆਇਆ, ਹੁਣ ਵਾਪਸ ਚੱਲਣਾ। ਕਾਫੀ ਕੁਝ ਵੇਖ ਲਿਆ ਦੋ ਤਿੰਨ ਕਿਲੋਮੀਟਰ, ਵੈਸੇ ਸਾਰਾ ਯੂਰਪ ਸੇਮ ਹੀ ਹੈ।
ਇੱਥੇ ਥੋੜ੍ਹਾ ਜਿਹਾ ਅੱਗੇ ਜਾਏ ਤਾਂ ਉੱਥੇ ਗੁਰਦੁਆਰਾ ਸਾਹਿਬ ਆਉਂਦਾ, ਕਹਿੰਦੇ ਐਤਵਾਰ ਨੂੰ ਬੜੇ ਮੁੰਡੇ ਆਉਂਦੇ। ਐਤਵਾਰ ਨੂੰ ਜਾਵਾਂਗੇ, ਫਿਰ ਘੁੰਮ ਫਿਰ ਕੇ ਆਵਾਂਗੇ, ਫਿਰ ਤੁਹਾਨੂੰ ਵੀ ਦਿਖਾਵਾਂਗੇ। ਸੋ ਸਾਡੇ ਨਾਲ ਜੁੜੇ ਰਹੋ, ਮੱਘਰ ਸਿੰਘ ਐਕਸਪਲੋਰ ਕਰਦਾ ਰਹੋ। ਥੋੜ੍ਹੇ ਥੋੜ੍ਹੇ ਬਰਫ਼ ਹੈਗੀ ਹੈ ਜੇ, ਥੋੜ੍ਹੀ ਸਲਿੱਪਰੀ ਹੈ, ਤਿਲਕਣ ਹੈਗੀ ਹੈ, ਧਿਆਨ ਨਾਲ ਤੁਰਨਾ ਪੈਂਦਾ। ਨੱਕ ਬੰਦ ਹੋ ਜਾਂਦਾ। ਸਿਟੀ ਬੱਸਾਂ ਦੇਖੋ ਕਿੰਨੀਆਂ ਸੋਹਣੀਆਂ। ਆਪਾਂ ਕਦੇ ਸੋਚਿਆ ਵੀ ਨਹੀਂ ਯੂਰਪ ਘੁੰਮਾਂਗੇ। ਪਹਿਲਾਂ ਜਰਮਨ ਗਏ, ਉਸ ਤੋਂ ਬਾਅਦ ਫਰਾਂਸ ਆਏ। ਹੱਥ ਮਾਲਕ ਦਾ ਡੋਰ, ਬੰਦਾ ਸੋਚੇ ਕੁਝ ਤੇ ਹੋਵੇ ਕੁਝ ਹੋਰ। ਖੈਰ ਬਾਬੇ ਦੀਆਂ ਰਮਜ਼ਾਂ, ਬਾਬਾ ਹੀ ਜਾਣੇ, ਪਤਾ ਨਹੀਂ ਕਿੱਥੋਂ ਕਿੱਥੇ ਪਹੁੰਚਾ ਦੇ। ਉਹ ਦੇਖੋ ਸਿਟੀ ਟਰਾਮ ਆ ਗਈ। ਵਾਹ, ਕਿੱਡੀ ਸੋਹਣੀ ਸਿਟੀ ਬੱਸ। ਇੱਕ ਪੈਦਲ ਲੰਘਣ ਲੱਗੇ ਗੱਡੀਆਂ ਆਪਣੇ ਆਪ ਰੁਕ ਜਾਂਦੀ, ਮਜਾਲ ਹੈ ਕੋਈ ਖੰਘ ਵੀ ਜਾਵੇ। ਇੱਕ ਹੋਰ ਬੱਸ ਆ ਗਈ।
أو أي شهرة قالت له روح، قالت له عيط لي، قال لي.
ਐਵੇਂ ਲੱਗਦਾ ਜਿਵੇਂ ਮਿਊਨਸੀਪਲ ਕੌਂਸਲ ਦਿੱਲੀ ਦੀ ਬੱਸ ਹੁੰਦੀ। ਚੱਲਾਂ ਘਰ ਵਾਪਸ, ਬਾਕੀ ਫੇਰ ਸਹੀ। ਡਰ ਬੜਾ ਲੱਗਦਾ ਪੁਲਿਸ ਦੇ ਭਾਸ਼ਾ ਭੂਸ਼ਾ ਆਉਂਦੀ ਨੇ, ਐਵੇਂ ਫੜ ਕੇ ਥਾਣੇ ਲੈ ਗਏ। ਆਪਣੇ ਪੰਜਾਬੀ ਬਾਈ। ਇਹ ਕੱਪੜੇ ਬੜੇ ਸੋਹਣੇ ਨੇ। ਬੜੇ ਵਧੀਆ ਬੂਟ ਨੇ, ਸਸਤੇ ਨੇ। ਥੋੜੇ ਥੋੜੇ ਬਰਫ਼ ਰਹਿ ਗਈ, ਸ਼ਾਮ ਤਣੀ ਆ ਵੀ ਸਾਫ਼ ਹੋ ਜਾਣੀ। ਹੁਣ ਥੋੜਾ ਅੱਗੇ ਚੱਲਨੇ।
Moi, j'ai peur, ils vont voir cette sortie là. J'ai trompé, c'est pas possible. Il a, il a des trucs à côté, hein. Il a des trucs à côté. C'est pas ça. C'est bizarre. Et toi, c'est
ਕੋਈ ਸਟੋਰ, ਸਕੂਟਰ ਇੱਥੇ ਵੀ ਆ ਗਏ। ਓ ਰੋਮਾ ਭਾਜੀ, ਤੁਸੀਂ ਕਿੱਧਰ ਘੁੰਮਦੇ ਪਏ?
ਕੀ ਹਾਲ ਚਾਲ?
ਅੱਛਾ, ਕੰਮ ਤੇ ਨਹੀਂ ਗਏ?
ਇੱਥੇ ਕੰਮ ਮੇਰਾ।
ਅੱਛਾ, ਇੱਥੇ ਲੱਗ ਗਏ। ਮੈਂ ਘੁੰਮਣ ਨਿਕਲੇ।
ਬਿੱਟੂ ਬਿੱਟੂ ਇੱਥੇ ਹੈ।
ਅੱਛਾ ਅੱਛਾ, ਓਕੇ।
ਬਿੱਟੂ ਦਾ ਕੰਮ ਇੱਥੇ।
ਸਾਡੇ ਪਿੰਡ ਦੇ ਭਾਜੀ ਨੇ, ਇਹਨਾਂ ਨੂੰ ਸਾਰਾ ਪਿੰਡ ਜਾਣਦਾ। ਰੋਮਾ ਭਾਜੀ ਟੈਂਪੂ ਅੱਜ ਕੱਲ੍ਹ ਇੱਥੇ ਲੱਗਣਾ, ਆਪਾਂ ਇਹਨਾਂ ਕੋਲੇ ਰਹਿੰਦੇ।
ਆਏ।
ਮੈਂ ਘੁੰਮਣ ਨਿਕਲਿਆ, ਕੰਮ ਕਰਦੇ ਮਲ ਭਰਾਵਾਂ।
ਝੋਨਾ ਲਾਇਆ ਮਾਇਆ।
ਚਲੋ ਮੈਂ ਘੁੰਮ ਕੇ ਆਉਂਦਾ। ਓਕੇ ਜੀ।
ਇਹ ਜਿਹੜੇ ਸ਼ਹਿਰ ਦੇ ਨਾਂ ਆਪਾਂ ਨੂੰ ਫਰੈਂਚ ਤੇ ਆਉਂਦੇ Le Bourget ਤੇ ਆਉਣੇ ਸ਼ਾਇਦ। ਓਕੇ, ਫਿਰ ਇੱਥੇ ਸਮਾਪਤ ਕਰਨੇ, ਅੱਗੇ ਨਵਾਂ ਵਲੌਗ ਬਣਾਵਾਂਗੇ। ਐਫਲ ਟਾਵਰ ਬੜਾ ਸੋਹਣਾ, ਸਾਫ ਸਫਾਈ ਇੱਧਰਲੇ ਖੇਤਰ 'ਚ, ਉੱਧਰਲੇ ਖੇਤਰ 'ਚ ਕਰਤੇ। ਬਾਕੀ ਹੋਰ ਵੀ ਦਿਖਾਵਾਂਗੇ ਅੱਗੇ।
ਅੱਛਾ ਅੱਛਾ ਠੀਕ ਹੈ।
ਇਹ ਬੈਠੇ ਨੇ ਆਪਣੇ ਪੰਜਾਬੀ ਭਾਈ।
ਅੱਛਾ ਅੱਛਾ ਠੀਕ ਹੈ।
ਇਹ ਲਾਂਡਰੀ ਚ ਐਨ ਕੱਪੜੇ ਕੱਪੜੇ ਧੋਂਦੇ ਪਏ ਨੇ ਸਾਰੇ ਪੰਜਾਬੀ। ਕੱਲ ਮੈਂ ਵੀ ਇੱਥੇ ਆਇਆ ਸੀ, ਇੱਥੇ ਤਿੰਨ ਚਾਰ ਯੂਰੋ ਹੁੰਦਾ ਵਾ। ਕੱਪੜੇ ਲਾਂਡਰੀ ਚ ਰੱਖ ਕੇ, ਧੋ ਕੇ, ਸਾਫ਼ ਕਰਕੇ ਸੁਕਾ ਕੇ ਲਾ ਦੇ। ਇੱਥੇ ਕਿਹੜਾ ਬੱਬੇ ਬੈਠੀ ਹੋਣੀ ਜਿਹੜੀ ਕੱਪੜੇ ਧੋਂਦੇ ਨੇ। ਓਕੇ, ਫਿਰ ਹੋਰ ਵੀ ਦਿਖਾਉਂਦੇ।
ਅੱਛਾ ਅੱਛਾ ਠੀਕ ਹੈ।